ਹਨੇਰੀਆਂ ਤੇ ਤੇ ਹਨੇਰੀਆਂ ਤੇ ਕਾਬੂ ਕਿੰਨਾ ਨੇ ਪਾਇਆ ਸੀ ਜੀ ਕਿੰਨਾ ਨੇ ਪਾਇਆ ਸੀ ਹਨੇਰੀਆਂ ਤੇ ਕਾਬੂ ਪਾਇਆ ਸੀ ਭਗਤ ਸਿੰਘ ਕਰਤਾਰ ਸਿੰਘ ਸਰਾਤਾ ਵਰਕੇ ਜੋਧੀਆਂ ਭਰਾ ਕਹਿੰਦੇ ਨੇ ਕਿ ਅਸੀਂ ਸੁਪਨਾ ਪੂਰਾ ਕਰਨ ਵਿੱਚ ਸਾਥ ਦਵਾਂਗੇ ਮੈਂ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾਵਾ ਦੇਖੋ ਜੀ ਇਹ ਜਾਤੀ ਅਸੀਂ ਲਈ ਸੀ ਪਰ ਆਜ਼ਾਦੀ ਜਿੰਨ ਦਾ ਬਰਾਬਰ ਹੱਕ ਹੋਵੇ ਜਿੱਥੇ ਧਰਮ ਦੇ ਨਾਂ ਤੇ ਤੇ ਜਾਤ ਪਾਤ ਦੇ ਨਾਂ ਤੇ ਲੋਕਾਂ ਦੇ ਵਟਵਾਰ ਰਾਜ ਹੁੰਦਾ ਸੀ ਜਿਸ ਬਾਤ ਦੇ ਉੱਤੇ ਫਰਕ ਪਕਰ ਮਹਿਸੂਸ ਹੁੰਦਾ ਸੀ ਪਰ ਜਿੰਨਾ ਸਰਕਾਰਾਂ ਨੇ 1775 ਸਾਲਾਂ ਤੋਂ ਸਾਡੇ ਪੰਜਾਬ ਤੇ ਰਾਜ ਕੀਤਾ ਹੈ ਉਹਨਾਂ ਨੇ ਸਾਡੇ ਪੰਜਾਬ ਦੇ ਹਾਲਾਤ ਇਤਰਾ ਦੇ ਬੰਦੀਆਂ ਦੇ ਹੱਕਾਂ ਦੀ ਲੜਾਈ ਲੜ ਰਹੇ ਆ ਅਸੀਂ ਆਪਣੇ ਪੰਜਾਬ ਨੂੰ ਦਰ ਤੋਂ ਜਿੱ ਫਿਕਰਾ ਤੋਂ ਫਕਰਾਂ ਵਾਲੇ ਪਾਸੇ ਲੈ ਕੇ ਜਾਵਾਂਗੇ ਆ ਕਿਉਂਕਿ ਇੱਥੇ ਕਾਫੀ ਭਰਾ ਮੇਰੇ ਜਿਹੜੇ ਦਫ਼ਤਰ ਚ ਵੀ ਜਾਂਦੇ ਨੇ ਕਿਉਂਕਿ ਸ਼ਹਿਰੀ ਕੰਸੀ ਅੱਜ ਕੱਲ ਮਿੰਨੋ ਘਟ ਮਿਲਦੇ ਨਹੀਂ ਲੋਕਾਂ 'ਚ ਹੀ ਜ਼ਿਆਦਾ ਰਹਿੰਦੇ ਆ ਜੀ ਤੇ ਤੁਹਾਡੇ ਮਾਦੀਮ ਰਾਹੀਂ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹਾਂ ਕਿ ਤੁਸੀਂ ਇੱਕ ਤਰੀਕ ਨੂੰ ਝਾੜੂ ਸਾਰਿਆਂ ਨੂੰ ਵੋਟ ਜਿਹੜੀ ਸਾਰਿਆਂ ਨੇ ਝਾੜੂ ਨੂੰ ਪਾਉਣੀ ਆ ਝਾੜੂ ਦਾ ਬਟਨ ਦਬਾਣਾ ਹੈ ਤੇ ਮਾ ਵੇਖੋ ਜੀ ਤੁਸੀਂ ਆਪ ਖੁਦ ਰਸ ਦੇਖ ਸਕਦੇ ਹੋ ਲੋਕਾਂ ਦਾ ਪਿਆਰ ਵੇਖ ਸਕਦੇ ਹੋ ਕਿਉਂਕਿ ਲੋਕੀ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕੀਤਾ ਜਾਵੇ ਤੇ ਵਿਕਾਸ ਦੀ ਗੱਲ ਹੋਵੇ ਲੋਕਾਂ ਦੇ ਹਿੱਤ ਦੀ ਗੱਲ ਹੋਵੇ ਤੇ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੋਵਾਂ ਸਾਲਾਂ ਦੇ ਵਿੱਚ ਜਿੰਨੇ ਲੋਕਾਂ ਦੇ ਵਿਕਾਸ ਦੇ ਕੰਮ ਕਰ ਰਹੀ ਆ ਹਿੱਤ ਦੇ ਕੰਮ ਕਰ ਰਹੀ ਆ ਬਾਕੀ ਸਰਕਾਰਾਂ ਨੇ ਉਹਦੇ 25% ਵੀ ਨਹੀਂ ਕੀਤੇ ਹੋਣੇ ਨਸ਼ੇ ਲੈ ਕੇ ਇੱਕ ਬਟਾਲੇ ਵਿੱਚ ਕੁਝ ਦਿਨ ਪਹਿਲਾਂ ਜਿਹਦੀ ਮੌਤ ਈ ਆ ਤੁਹਾਡੇ ਅਪ੍ਰੈਲ ਦੇ ਵਿੱਚ ਲੋਕਾਂ ਵਿੱਚ ਕਾਫੀ ਰੋਜ਼ਾਨਾ ਨਸ਼ੇ ਦੀ ਮੁੱਠਾਲ ਨਹੀਂ ਪੈ ਰਹੀ ਵੇਖੋ ਭਾਜੀ ਨਸ਼ਾ ਜੇ ਵਾਤਾਵਰਣ ਤੇ ਚਿੰਤਾ ਦਾ ਵਿਸ਼ਾ ਮੇਰੇ ਵੀ ਦੋ ਬੱਚੇ ਨੇ ਮੇਰੇ ਵੀ ਬੇਟੇ ਨੇ ਨਸ਼ਾ ਕੱਲ ਨੂੰ ਮੇਰੇ ਘਰ ਤੱਕ ਵੀ ਆ ਸਕਦਾ ਹੈ ਵੇਖੋ ਨਸ਼ਾ ਤਾਂ ਹੀ ਜੜ ਤੋਂ ਖਤਮ ਹੋ ਸਕਦਾ ਹੈ ਜੇ ਬੇਰੁਜ਼ਗਾਰੀ ਖਤਮ ਹੋਏਗੀ ਤੇ ਸਾਡੀ ਪਹਿਲੀ ਲੜਾਈ ਇਹੀ ਹੈ ਕਿ ਅਸੀਂ ਬੇਰੁਜ਼ਗਾਰੀ ਨੂੰ ਜੜ ਤੋਂ ਖਤਮ ਕਰਨਾ ਹੈ ਤੇ ਵੇਖੋ ਜਿਹੜੀਆਂ ਦਲਦਲਾ ਇਹਨਾਂ ਨੇ ਇੰਨੀਆਂ ਢੂੰਗੀਆਂ ਫਲਾਈਆਂ ਨੇ ਨਾ ਸਾਡੀ ਲੜਾਈ ਚੱਲੀ ਹੈ ਕਿ ਅਸੀਂ ਇਹਨੂੰ ਜੜ ਤੋਂ ਖਤਮ ਕਰੀਏ ਕੀ ਕਿ ਉਹ ਦੇ ਰਹੇ ਆ ਕਿ ਆਮ ਉਹ ਕਰੇ ਕਿਹੜੇ ਉਹ ਦੇ ਲੈ ਆ ਵੇਖੋ ਜੀ ਸਭ ਤੋਂ ਵੱਡੀ ਗੱਲ ਤੇ ਇਹੀ ਆ ਕੀ ਬੇਰੁਜ਼ਗਾਰੀ ਖਤਮ ਹੋਵੇ ਭ੍ਰਿਸ਼ਟਾਚਾਰ ਖਤਮ ਹੋਵੇ ਗਰੀਬੀ ਖਤਮ ਹੋਵੇ ਨਸ਼ਾ ਖਤਮ ਹੋਵੇ ਮੇ ਇਹ ਨੀਆਂ ਚੀਜ਼ਾਂ ਖਤਮ ਹੋ ਗਈਆਂ ਤੇ ਸਾਡਾ ਪੰਜਾਬ ਫੇਰ ਤੋਂ ਰੰਗਲਾ ਪੰਜਾਬ ਬਣ ਜਾਏਗਾ